ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿੰਡ ਨਗਰ ਨਿਵਾਸੀਆਂ ਨੂੰ ਤੇ ਵੋਟਰਾਂ ਨੂੰ, ਕਿਉਂਕਿ ਪਿੰਡ ਦਾ ਮਾਹੌਲ ਬਹੁਤ ਵਧੀਆ ਚੱਲ ਰਿਹਾ। ਤਿੰਨੇ ਪਾਰਟੀਆਂ ਰਲ ਮਿਲ ਕੇ ਕਰ ਰਹੀਆਂ, ਇੱਕ ਦੂਸਰੇ ਨਾਲ ਕੋਈ ਲੜਾਈ ਝਗੜੇ ਦਾ ਮਾਹੌਲ ਨਹੀਂ, ਵਧੀਆ ਚੱਲ ਰਿਹਾ। ਕੋਈ ਵੀ ਬੰਦਾ ਜਿੱਤੇ ਦਾ ਪਿੰਡ ਦੇ ਰਲ ਮਿਲ ਕੇ ਅਸੀਂ ਡਿਵੈਲਪਮੈਂਟ ਕਰਾਂਗੇ, ਕਿਉਂਕਿ ਪਿੰਡ ਦੇ ਇਹ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਇੱਕ ਬੰਦੇ ਨੂੰ ਚੁਣਨਾ ਹੀ ਹੁੰਦਾ ਹੈ। ਜੇ ਬੰਦਾ ਕੋਈ ਦੂਜੀ ਪਾਰਟੀ ਦਾ ਵੀ ਜਿੱਤ ਜਵੇ, ਫਿਰ ਵੀ ਡਿਵੈਲਪਮੈਂਟ ਲੋਕਾਂ ਲਈ ਜ਼ਰੂਰੀ ਆ। ਜੇ ਆਪਾਂ ਵੋਟਾਂ ਇੱਦਾਂ ਲੜਦੇ ਰਵਾਂਗੇ ਤੇ ਫਿਰ ਆਪਾਂ ਪਿੰਡ ਦੀ ਡਿਵੈਲਪਮੈਂਟ ਨਹੀਂ ਕਰ ਸਕਦੇ, ਨਾ ਹੀ ਸਾਡਾ ਅੱਗੇ ਦੇਸ਼ ਅੱਗੇ ਜਾ ਸਕਦਾ ਆ। ਵੋਟਾਂ ਦੀ ਖਾਤਰ ਡਿਵੈਲਪਮੈਂਟ ਨਾ ਰੋਕੋ, ਨਾ ਪਾਰਟੀ ਦੀ ਖਾਤਰ ਰੋਕੋ, ਲੋਕਾਂ ਦਾ ਭਲਾ ਕਰੋ, ਆਪਣਾ ਦੇਸ਼ ਤਰੱਕੀ ਕਰੇ।
ਲੋਕਾਂ ਨੂੰ ਵੀ ਅਪੀਲ ਕਰ ਦਿਓ ਕਿ ਹਾਂ ਵੀ ਵੋਟਿੰਗ ਕਰਨ ਜ਼ਰੂਰ ਜਾਓ।
ਹਾਂਜੀ ਜੀ।
ਵੋਟਿੰਗ ਕਰਨ ਆਓ।
ਇਹ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਤੇ ਸਾਰੇ ਵੋਟਿੰਗ ਕਰਨ ਜਾਓ, ਕਿਉਂਕਿ ਵੋਟ ਮਤ ਦਾ ਸਾਰਿਆਂ ਨੂੰ ਅਧਿਕਾਰ ਆ। ਜੇ ਤੁਸੀਂ ਵੋਟ ਪਾਉਣ ਜਾਓਗੇ ਤਦੇ ਹੀ ਆਪਣਾ ਕੋਈ ਨੁਮਾਇੰਦਾ ਚੁਣੋਗੇ। ਜਿਹੜਾ ਲੋਕਤੰਤਰ ਦੀ ਪਰਿਭਾਸ਼ਾ ਇਹ ਆ, ਜਨਤਾ ਦਾ ਚੁਣਿਆ ਗਿਆ ਨੁਮਾਇੰਦਾ ਜੋ ਜਨਤਾ ਤੇ ਰਾਜ ਕਰੇ, ਉਹਨੂੰ ਲੋਕਤੰਤਰ ਕਹਿੰਦੇ ਆ, ਉਹਨੂੰ ਹੀ ਸਰਕਾਰ ਕਹਿੰਦੇ ਆ। ਕਿਉਂਕਿ ਜੇ ਆਪਾਂ ਲੋਕਤੰਤਰ ਤਾਂ ਦੋ ਦੇਸ਼ਾਂ ਵਿੱਚ ਸਭ ਤੋਂ ਬੜਾ ਹੈ, ਸਭ ਤੋਂ ਬੜਾ ਲੋਕਤੰਤਰ ਇੰਡੀਆ ਵਿੱਚ ਆ, ਦੂਜੇ ਨੰਬਰ ਤੇ ਇੰਗਲੈਂਡ ਆ, ਜਿੱਦਾਂ ਤੀਜੇ ਨੰਬਰ ਤੇ ਰਾਸ਼ਟਰਪਤੀ ਦਾ ਅਮਰੀਕਾ ਵਿੱਚ ਆ। ਤਿੰਨ ਦੇਸ਼ ਆ ਜਿਹਦਾ ਲੋਕਤੰਤਰ ਹੈ, ਸਭ ਤੋਂ ਵਧੀਆ ਲੋਕਤੰਤਰ ਆ ਇੰਡੀਆ ਦਾ ਆ। ਇਹਦੇ ਵਿੱਚ ਬੰਦੇ ਨੂੰ ਜਾਣੀ ਕਿ ਜੀਣ ਦਾ ਅਧਿਕਾਰ, ਜਿੱਦਾਂ ਮੌਲਿਕ ਅਧਿਕਾਰ ਆਪਣੇ ਦਿੱਤੇ ਅੱਠ, ਜਾਣੀ ਕਿ
ਰਾਜਕੁਮਾਰ ਜੀ, ਤੁਸੀਂ ਦੱਸਿਓ ਕਿਹੜੀ ਕਿਹੜੀ ਪਾਰਟੀ ਤੋਂ ਤੁਸੀਂ ਤਿੰਨੇ ਕੈਂਡੀਡੇਟ ਖੜੇ ਆ?
ਹਾਂਜੀ।
ਕਿਹੜੀ ਕਿਹੜੀ ਪਾਰਟੀ ਤੋਂ, ਭਾਈਚਾਰਾ ਕਿਹੋ ਜਿਹਾ ਪਿੰਡ ਦੇ ਵਿੱਚ ਬਣਿਆ?
ਮੈਂ ਖੜਿਆ ਕਾਂਗਰਸ ਤੋਂ ਉਮੀਦਵਾਰ, ਮੇਰਾ ਚੋਣ ਨਿਸ਼ਾਨ ਪੰਜਾ ਆ। ਜੱਸੀ ਜੀ ਅਕਾਲੀ, ਜਸਪ੍ਰੀਤ ਸਿੰਘ ਅਕਾਲੀਆਂ ਵੱਲੋਂ ਖੜੇ ਆ, ਇਹਨਾਂ ਦਾ ਚੋਣ ਨਿਸ਼ਾਨ ਤੱਕੜੀ ਆ। ਗੌਰਵ ਬਾਵਾ ਜੀ ਖੜੇ ਆ ਝਾੜੂ ਵੱਲੋਂ। ਤੇ ਬਾਕੀ ਮਾਹੌਲ ਪਿੰਡ ਦਾ ਵਧੀਆ, ਸਾਰੇ ਰਲ ਮਿਲ ਕੇ ਇਹ ਵਧੀਆ ਚੱਲ ਰਿਹਾ ਕੰਮ। ਅਸੀਂ ਤਾਂ ਬੂਥ ਵੀ ਅਕਾਲੀਆਂ ਦਾ ਤੇ ਕਾਂਗਰਸ ਦਾ ਇਕੱਠਾ ਹੀ ਲਾਇਆ ਆ।
ਭਾਈਚਾਰਾ ਮਤਲਬ ਕਾਇਮ ਰਹਿਣਾ ਚਾਹੀਦਾ ਹੈ।
ਭਾਈਚਾਰਾ, ਲੜਾਈ ਝਗੜਾ ਨਹੀਂ ਕਰਨਾ, ਸ਼ਾਂਤੀ, ਕਿਉਂਕਿ ਜੇ ਆਪਾਂ ਕੋਈ ਸਟੇਟ ਬਣਾਉਂਦੇ ਹਾਂ, ਉਹਦੇ ਵਿੱਚ ਚਾਰ ਤੱਤ ਜ਼ਰੂਰੀ ਹੁੰਦੇ ਆ, ਕਿਉਂਕਿ ਸ਼ਾਂਤੀ, ਆਬਾਦੀ, ਇਲਾਕਾ ਤੇ ਗੌਰਮੈਂਟ ਚੰਗੀ ਚਾਹੀਦੀ ਹੈ। ਚਾਰ ਚੀਜ਼ਾਂ ਜ਼ਰੂਰੀ ਚਾਹੀਦੀਆਂ।
ਜਿਹੜਾ ਮਰਜ਼ੀ 17
ਹਾਂਜੀ, ਜੇ ਆਪਣੀ ਸ਼ਾਂਤੀ ਨਾ ਹੋਵੇ, ਫਿਰ ਨਹੀਂ ਦੇਸ਼ ਚੱਲਣਾ। ਜੇ ਆਪਣੇ ਕੋਲ ਗੌਰਮੈਂਟ ਨਹੀਂ ਚੰਗੀ, ਫਿਰ ਨਹੀਂ ਦੇਸ਼ ਚੱਲਣਾ। ਜੇ ਆਬਾਦੀ ਵੀ ਹੋਵੇ, ਫਿਰ ਨਹੀਂ ਦੇਸ਼ ਚੱਲਣਾ। ਇਸ ਲਈ ਉਹਦੇ ਟੈਰੀਟਰੀ ਜਿੱਦਾਂ ਇਲਾਕਾ ਵੀ ਚਾਹੀਦੀ, ਜਗ੍ਹਾ ਵੀ ਚਾਹੀਦੀ ਹੈ।